ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਕੱਲ ਰਾਜਪੁਰੇ ਗਏ ਸੀ, ਕਿਆ ਕਿਆ ਸ਼ਾਪਿੰਗ ਕਰੀਏ ਜੀ। ਇੱਕ ਲਿਆਂਦਾ ਜੀ ਆਪਾਂ ਨਾਈਟ ਸੂਟ ਆ, ਇਹਦਾ ਟੀ ਸ਼ਰਟ ਆ ਜੀ, ਠੀਕ ਹੈ ਜੀ। ਤੇ ਇਹ ਵੀ ਪਲਾਜ਼ੋ, ਬਹੁਤ ਸੌਫਟ ਕੱਪੜਾ ਜੀ, ਇੰਨਾ ਵਧੀਆ ਮਲੀਮ ਮਲੀਮ ਕੱਪੜਾ ਜੀ, ਸਟਿਚੇਬਲ ਹੈ। ਇਹ ਪਲਾਜ਼ੋ ਹੈ ਜੀ, ਦੋਨੇ ਪਾਸੇ ਇਹਦੇ ਜੇਬਾਂ ਜੀ, ਠੀਕ ਹੈ ਜੀ। ਇਹ ਲਿਆਂਦੀ ਸੀ ਆਪਾਂ ਨਾਲੀ ਜੀ। ਆਪਾਂ ਕਹੀਏ ਵੀ ਸ਼ਾਪਿੰਗ ਕਰਕੇ ਆਂਦੀ ਹੈ, ਦੇਖੋ ਜੀ। ਆਹ ਦੋ ਪੈਕਟ ਆਪਣੇ ਮੇਗਾ ਮਹਿੰਦੀ ਦੇ ਹੈ ਜੀ, ਇੱਕ ਮਹਿਰੂਨ ਆ ਤੇ ਇੱਕ ਬਲੈਕ ਆ ਜੀ। ਇਹ ਆਪਣਾ ਪਾਊਡਰ ਆ ਜੀ, ਠੰਡਾ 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 ਜੀ, ਠੀਕ ਹੈ ਜੀ। ਆਪਣਾ ਕੱਜਲ ਆ ਜੀ। ਬਹੁਤ ਪਛਤਾਵਾ ਹੋਇਆ ਜੀ ਮੈਨੂੰ ਪੈਸੇ ਲਾ ਕੇ, ਬਾਅਦ ਵਿੱਚ ਮੈਂ ਇੰਨੇ ਪੈਸੇ ਲਾਏ, ਠੀਕ ਹੈ ਜੀ। ਤੇ ਆਹ ਇੱਕ ਮਹਿੰਦੀ ਹੈ ਜੀ, ਇਹ ਆਪਾਂ ਉਸ ਕਰਕੇ ਲਿਆਂਦੀ ਹੈ ਜੀ ਮਹਿੰਦੀ, ਤੀਤੀਆਂ ਕਰਕੇ ਜੀ, ਸਾਉਣ ਦਾ ਮਹੀਨਾ ਚੜ੍ਹਿਆ ਜੀ। ਤੇ ਆਹ ਇੱਕ ਕਰੀਮ ਆ ਜੀ, ਸਨਸਕਰੀਨ ਲੋਸ਼ਨ ਆ, ਸਨਸਕਰੀਨ ਲੋਸ਼ਨ, ਠੀਕ ਹੈ ਜੀ। ਤੇ ਆਪਾਂ ਆਹ ਸ਼ਾਪਿੰਗ ਕਰਕੇ ਆਂਦੀ ਹੈ, ਕੱਲ੍ਹ ਗਏ ਸੀ। ਤੇ ਇੱਕ ਆਪਾਂ ਕਰਾ ਕੇ ਆਂਦਾ ਜੀ ਅਲਟਰਾਸਾਊਂਡ, ਤੇ ਉਹਦੇ ਵਿੱਚ ਮੇਰੇ ਪਾਥਰੀਆਂ ਆਈਆਂ ਛੋਟੀਆਂ ਛੋਟੀਆਂ ਦੋਨੇ ਪਾਸੇ ਗੁਰਦਿਆਂ 'ਚ ਜੀ, ਠੀਕ ਹੈ ਜੀ। ਤੇ ਆਪਾਂ ਕਰੀ ਸੀ ਕੱਲ੍ਹ ਆਹ ਸ਼ਾਪਿੰਗ, ਤੇ ਹੁਣ ਕਰਦੇ ਆਪਾਂ ਕੰਮ ਦੀ ਸ਼ੁਰੂਆਤ। ਲਓ ਜੀ, ਸਮਾਨ ਆਪਾਂ ਦਿਖਾਤਾ ਜਿਹੜਾ ਆਪਾਂ ਰਾਜਪੁਰੇ ਗਏ ਸੀ ਜੀ, ਸਾਰਾ ਸਮਾਨ ਤੁਹਾਨੂੰ ਦਿਖਾ ਦਿਆ, ਕਿਆ ਕਿਆ ਲਿਆਂਦਾ, ਕਿਆ ਕਿਆ ਸ਼ਾਪਿੰਗ ਕਰਕੇ ਆਂਦੀ। ਤੇ ਹੁਣ ਆਪਾਂ ਲੱਗੇ ਸੀ ਇੱਧਰ ਵਾਸ਼ ਬੇਸਣ ਧੋਣ। ਤੇ ਇਹ ਨਾ ਰਾਤ ਮੀਂਹ ਆਇਆ ਸੀ ਜੀ, ਤੇ ਬੱਦਲ ਤਾਂ ਐਨ ਪੂਰਾ ਚੜ੍ਹ ਕੇ ਆਇਆ ਜੀ, ਐਂ ਲੱਗੇ ਸੀ ਜਿਵੇਂ ਸਾਰੀ ਰਾਤ ਮੀਂਹ ਹਟਣਾ ਨਹੀਂ। ਬਹੁਤ ਜ਼ਿਆਦਾ ਬਾਰਿਸ਼ ਆਈ, ਇਤਨੀ ਬਾਰਿਸ਼ ਆਈ। ਤੇ ਮੈਂ ਤਾਂ ਆਪ ਸੋਚ ਰਹੀ ਵੀ ਅੱਜ ਤਾਂ ਮਹਾਂ ਵਧੀਆ ਰੱਬ ਠੰਡਾ ਠੰਡਾ ਮੌਸਮ ਕਰ ਦੇਗਾ, ਕਰਕੇ ਗਿਆ ਉਹੀ ਜੀ, ਥੋੜ੍ਹਾ ਬਹੁਤਾ ਮੀਂਹ ਪਾ ਕੇ ਗਿਆ, ਪਾਣੀ ਮਾਣੀ ਜੀ ਕਰਕੇ ਗਿਆ। ਤੇ ਇੰਨਾ ਗੁੰਮ ਹੋਇਆ ਪਿਆ ਸੀ, ਇੰਨਾ ਗੁੰਮ। ਤੇ ਦੁਪਹਿਰੇ ਕੱਲ੍ਹ ਸਵੇਰ ਟਾਈਮ ਤਾਂ ਠੰਡਾ ਠੰਡਾ ਮੌਸਮ ਸੀ, ਤੇ ਉਦੋਂ ਬਾਅਦ ਨਾ ਸ਼ਾਮ ਟਾਈਮ ਤੋਂ ਬਾਅਦ ਤੇ ਮੌਸਮ ਐਨ ਗੁੰਮ ਜੀ ਗੁੰਮ ਜਿਹਾ ਹੋ ਗਿਆ ਸੀ ਜੀ। ਤੇ ਬਸ ਐਂ ਲੱਗਿਆ ਸੀ ਜਿਵੇਂ ਵੀ ਅੱਜ ਤਾਂ ਬੱਦਲ ਪੂਰਾ ਵੀ ਆਪਦਾ ਰੰਗ ਦਿਖਾਏਗਾ ਤੇ ਪੂਰਾ ਮੀਂਹ ਪਵੇਗਾ ਜੀ। ਤੇ ਪਰ ਮੀਂਹ ਇੰਨਾ ਨਹੀਂ ਪਿਆ ਸੀ, ਥੋੜ੍ਹਾ ਜਿਹਾ ਕਿਣ ਮਿਣ ਜਿਹੀ ਹੋ ਕੇ ਚਲਿਆ ਗਿਆ। ਤੇ ਫਿਰ ਨਾ ਉਹ ਨਾ ਵੀ ਵਾਸ਼ ਬੇਸਣ 'ਤੇ ਸਿੱਟੇ ਜਿਹੇ ਚਿੱਟੇ ਚਿੱਟੇ, ਕਿਤੇ ਤਾਂ ਜ਼ਿਆਦਾ ਚਮਕ ਆ ਗਈ, ਕਾਲੇ ਕਾਲੇ ਛਿੱਟੇ ਤੇ ਐਨ ਛਿੱਟੇ ਵੀ ਮਿੱਟੀ ਦੇ ਚਮਕ ਰਹੇ ਸੀ ਜੀ। ਮੈਂ ਇਹਨੂੰ ਚੰਗੀ ਤਰ੍ਹਾਂ ਚਾਹ ਪਾਣੀ ਪੀ ਕੇ ਜੀ ਆਪਣਾ ਰੋਟੀ ਪਾਣੀ ਹੋ ਗਿਆ ਸੀ ਤੇ ਆਪਾਂ ਚਾਹ ਚੂਹ ਪੀ ਕੇ ਪਹਿਲਾਂ ਵੀ ਇਹ ਕੱਪੜੇ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤੇ ਸੀ ਜੀ, ਵੀ ਚੱਲ ਟੈਂਕੀ ਵਾਲਾ ਪਾਣੀ ਗਰਮ ਆ ਕੋਸਾ ਜਿਹਾ। ਤੇ ਇਹ ਇੱਕ ਤਾਂ ਮੰਜੇ ਦੀ ਚਾਦਰ ਸੀ ਜੀ, ਬਾਕੀ ਆਪਣੇ ਦਾਲੇ ਦੇਣੇ ਵਾਲੇ ਕੱਪੜੇ ਸੀ ਜੀ ਤੇ ਚਾਦਰੇ ਤੇ ਲੋਈ ਵੀ। ਜਿਸ ਨੂੰ ਠੰਡ ਲੱਗਾ ਨਾ, ਉਹ ਲੋਈ ਵੀ ਲੈ ਲੈਂਦਾ। ਹਰਦੀਪ ਨਾ ਜ਼ਿਆਦਾ ਠੰਡ ਮੰਨਾ ਤੇ ਕਮਜ਼ੋਰ ਜਿਹਾ ਕਰਕੇ ਨਾ ਬਹੁਤੀ ਠੰਡ ਮੰਨਾ, ਤੇ ਫਿਰ ਉਹ ਉਹਨੂੰ ਅਸੀਂ ਲੋਈ ਵੀ ਤੇ ਬਾਕੀ ਅਸੀਂ ਸਾਰੇ ਚਾਦਰੇ ਲੈ ਲੈਂਦੇ ਹਾਂ ਜੀ। ਤੇ ਫਿਰ ਮੈਂ ਨਾ ਇਹ ਕੱਪੜਿਆਂ ਨੂੰ ਪਹਿਲਾਂ ਭਿਉਂ ਕੇ ਰੱਖਤਾ ਸੀ ਤੇ ਧੋਣ ਲੱਗ ਗਈ। ਪਹਿਲਾਂ ਮੈਂ ਵਾਸ਼ ਬੇਸਣ ਧੋਇਆ ਚੰਗੀ ਤਰ੍ਹਾਂ ਤੇ ਐਨ ਉਹ ਗੰਦਾ ਹੋਇਆ ਪਿਆ ਸੀ, ਤੁਹਾਨੂੰ ਦੱਸਿਆ ਹੀ ਆ ਵੀ ਮੀਂਹ ਕਰਕੇ। ਤੇ ਆਪਾਂ ਡੇਲੀ ਵੈਸੇ ਡੇਲੀ ਧੋਵਾਂ, ਤੇ ਫਿਰ ਮੈਂ ਮੈਂ ਕਿਹਾ ਚੱਲ ਪਹਿਲਾਂ ਉਹ ਧੋ ਦਾਂ ਤੇ ਫਿਰ ਹੀ ਆਪਾਂ ਵੀ ਕੁਛ ਹੋਰ ਕੰਮ ਕਰਾਂਗੇ। ਤੇ ਚਲੋ ਮੈਂ ਚਾਹ ਪੀਣ ਸਾਰ ਹੀ ਮੈਂ ਤੇ ਕੱਪੜੇ ਡੁਬੋ ਕੇ ਰੱਖਤੇ ਸੀ, ਹੁਣ ਮੈਂ ਇਹਨਾਂ ਨੂੰ ਲੱਗ ਗਈ ਧੋਣ। ਤੇ ਮੈਂ ਤੁਹਾਨੂੰ ਦੱਸਿਆ ਵੀ ਸੀ ਤੇ ਵੀ ਪਹਿਲਾਂ ਵੀ ਮੈਂ ਕੱਲ੍ਹ ਗਈ ਸੀ ਬਾਜ਼ਾਰ, ਵੀ ਜਿਹੜੇ ਮੈਂ ਸ਼ੋਪਿੰਗ ਦਾ ਸਮਾਨ ਸੀ ਤੁਹਾਨੂੰ ਦਿਖਾਇਆ। ਤੇ ਉਸ ਤੋਂ ਬਾਅਦ ਨਾ ਮੈਂ ਰਾਤ ਆ ਕੇ ਵੀ ਕੱਪੜੇ ਧੋਣ ਲੱਗ ਗਈ ਜੀ ਮਸ਼ੀਨ 'ਚ। ਤੇ ਮੈਂ ਕਿਹਾ ਚੱਲ ਵੀ ਜਿਹੜੀ ਵਰਦੀ ਸੀ ਹਰਦੀਪ ਦੀ, ਜਦੋਂ ਮੈਂ ਧੋਣ ਲੱਗੀ ਤੇ ਵਰਦੀ ਨਾ ਇਸ ਤਰ੍ਹਾਂ ਹੋਇਆ ਤੇ ਮਸ਼ੀਨ ਨੇ ਨਾ ਬਸ ਥੋੜ੍ਹੇ ਜਿਹੇ ਦੋ ਕੁ ਚੱਕਰ ਦੀਏ ਗੇੜੇ ਜੇ, ਤੇ ਉਹ ਤੋਂ ਬਾਅਦ ਮਸ਼ੀਨ ਪਤਾ ਨਹੀਂ ਆਪਣੇ ਆਪ ਹੀ ਬੰਦ ਹੋ ਗਈ ਜੀ ਤੇ ਚੱਲੀ ਨਹੀਂ। ਤੇ ਮੈਂ ਸੁਕਾਣੇ ਵਾਲੀ 'ਚ ਵਰਦੀ, ਮੈਂ ਚੱਲ ਮੈਂ ਹੱਥਾਂ ਨਾਲ ਥੋੜ੍ਹੀ ਜਿਹੀ ਧੋ ਕੇ ਸਮਾਰ ਕੇ ਮੈਂ ਚੱਲ ਵੀ ਹੱਥਾਂ ਨਾਲ ਤੇ ਵੀ ਮਸ਼ੀਨ 'ਚ ਸੁਕਾਣੇ ਵਾਲੀ 'ਚ ਪਾ ਦਾਂ। ਵੈਸੇ ਤਾਂ ਸੁਕਾਣੇ ਦੀ ਆਪਾਂ ਨੂੰ ਲੋੜ ਵੀ ਨਹੀਂ ਹੁੰਦੀ ਜੀ। ਕਈ ਵਾਰੀ ਮੈਂ ਕਿਹਾ ਬੱਦਲ ਦਾ ਕੋਈ ਨਹੀਂ ਪਤਾ ਵੀ ਅੰਦਰ ਵੀ ਇੰਨਾ ਘੱਟ ਸੁੱਕਾ ਕੱਪੜੇ, ਤੇ ਮੈਂ ਕਿਹਾ ਕੋਈ ਪਤਾ ਨਹੀਂ ਹੁੰਦਾ ਵੀ ਕੱਲ੍ਹ ਬੱਦਲ ਜਿਹਾ ਵੀ ਤੁਹਾਨੂੰ ਦੱਸੀ ਵੀ ਮੀਂਹ ਪਿਆ ਸੀ। ਤੇ ਮੈਂ ਨਾ ਸੁਕਾਣੇ ਵਾਲੇ 'ਚ ਪਾਇਆ ਤੇ ਉਹ ਸੁੱਕਣੇ ਵਾਲੀ ਵੀ ਨਹੀਂ ਚੱਲੀ, ਪਤਾ ਨਹੀਂ ਕਾਸ ਤੋਂ। ਤੇ ਦੋਨੇ ਪਾਸੇ ਹੀ ਖਰਾਬ ਹੋ ਗਏ, ਨਾਲੇ ਸੁਕਾਣੇ ਵਾਲੀ ਤੇ ਨਾਲੇ ਧੋਣੇ ਵਾਲੇ ਕੱਪੜੇ, ਤੇ ਦੋਨੇ ਮਸ਼ੀਨਾਂ ਵੀ ਉਹ ਦੋਨੇ ਪਾਸੇ ਖਰਾਬ ਹੋ ਗਏ। ਤੇ ਫਿਰ ਨਾ ਮੈਂ ਹੁਣ ਸੋਚਿਆ, ਮੈਂ ਕਿਹਾ ਹਾਏ ਬੜੇ ਔਖੇ ਲੱਗਦੇ ਸੀ ਹੱਥਾਂ ਗੈਲ ਕੱਪੜੇ ਧੋਣੇ, ਇੰਨੇ ਮੈਂ ਵੀ ਔਖੇ ਲੱਗੇ, ਇੰਨੇ ਔਖੇ ਲੱਗੇ। ਤੇ ਕੁਛ ਨਾ ਮੈਨੂੰ ਤਿੰਨ ਦਿਨ ਮੈਂ ਤੁਹਾਨੂੰ ਦੱਸੀ ਆ ਵੀ ਦਰਦ ਹੋਈ ਗਿਆ ਮੇਰੇ ਨਾ ਵੀ ਪੱਥਰੀ ਦਾ, ਤੇ ਮੈਨੂੰ ਪਤਾ ਨਹੀਂ ਸੀ ਵੀ ਮੇਰੇ ਇੰਨਾ ਦਰਦ। ਮੈਂ ਕਿਹਾ ਕਈ ਵਾਰੀ ਆਪਣਾ ਖਾਏ ਪੀਏ ਨਾਲ ਹੈ ਨਾ ਵੀ ਦਰਦ ਹੋਣ ਲੱਗ ਜਾਂਦਾ, ਤੇ ਆਪਾਂ ਵੀ ਚੱਲ ਕਈ ਵਾਰੀ ਤਲੀ ਫਲੀ, ਵੈਸੇ ਤਾਂ ਮੈਂ ਕੋਈ ਚੀਜ਼ ਇਹੋ ਜਿਹੀ ਖਾਂਦੀ ਨਹੀਂ। ਤੇ ਫਿਰ ਨਾ ਮੇਰੇ ਇੰਨਾ ਦਰਦ, ਤਿੰਨ ਦਿਨ ਮੈਂ ਲਗਾਤਾਰ ਸੋਈ ਨਹੀਂ, ਮੇਰੇ ਇਤਨਾ ਦਰਦ ਹੋਇਆ, ਇਤਨਾ ਦਰਦ ਹੋਇਆ। ਰਾਤ ਨੂੰ ਨਾ ਮੈਂ ਉੱਠ ਉੱਠ ਕੇ ਬੈਠਾ, ਮੇਰਾ ਮਨ ਕੱਚਾ ਹੋਵੇ ਤੇ ਉਲਟੀ ਵਾਲੇ ਵਾਂਗੂ ਮਨ ਹੋਈ ਗਿਆ, ਮੈਨੂੰ ਉਲਟੀਆਂ ਵੀ ਲੱਗੀਆਂ। ਤੇ ਇਹ ਉਲਟੀਆਂ ਇਸੀ ਕਰਕੇ ਲੱਗ ਰਹੀਆਂ ਸੀ ਵੀ ਮੇਰੇ ਤੁਹਾਨੂੰ ਦੱਸੀ ਹੈ ਵੀ ਪੱਥਰੀਆਂ। ਅਤੇ ਮੈਨੂੰ ਇੰਨਾ ਮੇਰੇ ਵੀ ਬਸ ਮੈਂ ਤਿੰਨ ਦਿਨ ਮੈਂ ਸਾਰੀ ਰਾਤ ਜਾਗ ਕੇ ਕੱਢੀ ਅਤੇ ਮੈਂ ਦਵਾਈ ਖਾਂਦੀ ਰਹੀ, ਨਾਲੇ ਮੈਂ ਟੀਕੇ ਵੀ ਡਾਕਟਰ ਤੋਂ ਲਵਾ ਕੇ ਲਿਆਂਦੀ ਵੀ ਰਹੀ। ਦੋ ਤਿੰਨ ਦਿਨ ਇੰਜੈਕਸ਼ਨ ਲਵਾਏ ਅਤੇ ਤਿੰਨ ਨਾ ਮੈਂ ਤਿੰਨ ਦਿਨ ਲਗਾਤਾਰ ਇੰਜੈਕਸ਼ਨ ਲਵਾਏ ਅਤੇ ਉਹ ਬਿਲਕੁਲ ਵੀ ਨਹੀਂ ਮੇਰੇ ਫਰਕ ਪਿਆ। ਇਤਨਾ ਮੇਰੇ ਦਰਦ ਜ਼ੋਰ ਜ਼ੋਰ ਕਾ ਦਰਦ ਹੋਇਆ ਕਰੇ। ਫਿਰ ਮੈਨੂੰ ਕੱਲ੍ਹ ਡਾਕਟਰ ਨੇ ਕਹੀ ਦਿਆ ਵੀ ਤੁਸੀਂ ਨਾ ਵੀ ਇੱਕ ਵਾਰੀ ਵੀ ਅਲਟਰਾਸਾਊਂਡ ਕਰਾ ਕੇ ਦੇਖ ਲਓ, ਵੀ ਕੀ ਪਤਾ ਹੁੰਦਾ ਵੀ ਜਿਹੜਾ ਤੁਹਾਡੇ ਇਸ ਤਰ੍ਹਾਂ ਦਰਦ ਹੋ ਰਿਹਾ, ਵੀ ਤੁਸੀਂ ਕਹਿ ਰਹੇ ਨਾ ਵੀ ਇਸ ਤਰ੍ਹਾਂ ਦਰਦ ਹੁੰਦਾ, ਵੀ ਇਹ ਪੱਥਰੀ ਦਾ ਹੀ ਦਰਦ ਹੁੰਦਾ ਗਾ। ਅਤੇ ਚਲੋ ਮੈਂ ਭਾਈ ਅਲਟਰਾਸਾਊਂਡ ਕਰਾਇਆ, ਮੇਰੇ ਅਲਟਰਾਸਾਊਂਡ 'ਚ ਵੀ ਛੋਟੀਆਂ ਛੋਟੀਆਂ ਦੋਨੇ ਪਾਸੇ ਗੁਰਦਿਆਂ 'ਚ ਨਾ ਪੱਥਰੀਆਂ ਨੇ। ਅਤੇ ਚਲੋ ਸ਼ੁਕਰ ਆ ਵੀ ਗੁਰਦਿਆਂ 'ਚ ਗੁਰਦੇ ਵਾਲੀ ਪੱਥਰੀ ਤਾਂ ਨਿਕਲ ਜਾਂਦੀ, ਵੀ ਪਿੱਤੇ ਵਾਲੀ ਪੱਥਰੀ ਦਾ ਬੜਾ ਔਖਾ ਹੋਊਗਾ, ਵੀ ਇਹ ਡਾਕਟਰ ਕਿੱਦਾਂ ਕੱਢਦਾ ਵੀ ਆਪਰੇਸ਼ਨ ਕਰਕੇ। ਅਤੇ ਫਿਰ ਮੈਨੂੰ ਨਾ ਅੱਜ ਮੈਂ ਬੜਾ ਮੇਰਾ ਮਨ ਜਿਹਾ ਪਰੇਸ਼ਾਨ ਹੋਇਆ। ਮੈਂ ਕਿਹਾ ਉੱਧਰੋਂ ਮੇਰੀ ਮਸ਼ੀਨ ਵੀ ਖਰਾਬ ਹੋ ਗਈ, ਉੱਧਰੋਂ ਦਰਦ ਨੇ ਵੀ ਮੂੰਹ ਐ ਝੁਲਸਿਆ ਜਿਹਾ ਕਰਿਆ ਪਿਆ ਗਾ ਵੀ ਦਰਦ ਕਿਹੜਾ ਵੀ ਬੰਦੇ ਨੂੰ ਦੇਖ ਲਓ ਕੋਈ ਕੋਈ ਵੀ ਦਰਦ ਆ, ਦਰਦ ਤਾਂ ਮਾੜਾ ਹੀ ਹੋਗਾ ਜੀ। ਅਤੇ ਮੇਰਾ ਨਾ ਮਾ ਮੇਰਾ ਮਨ ਇੰਨਾ ਉਦਾਸ ਜਿਹਾ ਹੋਇਆ, ਮੈਂ ਕੱਪੜੇ ਧੋ ਤਾਂ ਰਹੇ, ਫਿਰ ਮੈਂ ਮੋਗਰੀ ਲੈ ਲਈ, ਉਹਨਾਂ ਨੂੰ ਚੰਗੀ ਤਰ੍ਹਾਂ ਵੀ ਮੈਂ ਨਾ ਕੁੱਟ ਕੇ ਬਸ ਫਟਾਫਟ ਵੀ ਉਹਨਾਂ ਨੂੰ ਧੋ ਦਾਂ। ਚਲੋ ਇੰਨਾ ਸ਼ੁਕਰ ਮੈਂ ਧੋ ਕੇ ਨਾ ਉਹਨਾਂ ਨੂੰ ਵੀ ਰੱਖ ਦਾਂਗੀ ਅਤੇ ਵੀ ਦੀਦੀ ਉੱਪਰ ਵਿਚਾਰੀ ਛੱਤ 'ਤੇ ਪਾਇਆ ਸੀ ਸੁੱਕਣੇ ਕੱਪੜੇ। ਅਤੇ ਫਿਰ ਮੈਂ ਹੁਣ ਵੀ ਇਹ ਮਸ਼ੀਨ ਨੂੰ ਨਾ ਵੀ ਹੈ ਵੀ ਬਹੁਤ ਟਾਈਮ ਹੋ ਗਿਆ ਜ਼ਿਆਦਾ, ਵੀ ਇਹ ਤੇਰ੍ਹਾਂ ਚੌਦਾਂ ਸਾਲ ਹੋ ਗਏ ਪੁਰਾਣੀ ਆਪਾਂ ਲਈ ਵੀ ਚੱਲਦੀ ਸੀ। ਅਤੇ ਚਲੋ ਇੰਨਾ ਸ਼ੁਕਰ ਇਹ ਆਪਾਂ ਨੂੰ ਵੀ ਇੰਨਾ ਟਾਈਮ ਦੇ ਗਈ, ਚੱਲ ਗਈ। ਅਤੇ ਵੈਸੇ ਇਹਦੀ ਰਿਪੇਅਰ ਆਪਾਂ ਦੇਖਾਂਗੇ ਕਰਵਾ ਕੇ। ਅਤੇ ਵੈਸੇ ਤੁਸੀਂ ਦੇਖਿਆ ਹੀ ਹੈ ਵੀਡੀਓ ਦੇ ਵਿੱਚ, ਇਹਦੇ ਨਾ ਨੀਚੇ ਆਪਾਂ ਟਾਈਲਾਂ ਲਾਈਆਂ ਹੋਈਆਂ, ਜੰਗ ਨੇ ਵੀ ਖਾ ਲਈ, ਜੰਗ ਲੱਗ ਗਈ ਅਤੇ ਲੋਹਾ ਜਿਹਾ ਜਿਹੜਾ ਕਈ ਵਾਰੀ ਕਹਿੰਦੇ ਨਾ ਕਰੰਟ ਵੀ ਮਾਰਿਆ ਆਪਾਂ ਨਾ, ਵੀ ਹੁਣ ਇਹ ਵੈਸੇ ਕਰੰਟ ਮਾਰਨੋਂ ਹਟ ਗਈ, ਵਿੱਚੋਂ ਵੀ ਕਈ ਤਾਰਾਂ ਸ਼ੋਰਟ ਸੀ। ਅਤੇ ਇਹਦੇ ਥੱਲੇ ਆਪਾਂ ਨੀਚੇ ਨਾ ਟਾਈਲਾਂ ਲਾ ਤੀਆਂ ਵੀ ਚੱਲ ਉਹ ਨਾ ਕਰੇ, ਵੀ ਹੱਲੇ ਨਾ, ਹੱਲਣ ਲੱਗ ਗਈ ਸੀ ਮਸ਼ੀਨ। ਅਤੇ ਹੁਣ ਇਹ ਰਾਤ ਇਹੋ ਜਿਹਾ ਹੋਇਆ ਵੀ ਇਹ ਚੱਲਣੋਂ ਹਟ ਗਈ ਮਸ਼ੀਨ। ਚਲੋ ਆਪਾਂ ਰਿਪੇਅਰ ਕਰਾ ਕੇ ਦੇਖ ਲਾਂਗੇ, ਜੇ ਨਾ ਠੀਕ ਹੋਈ ਠੀਕ ਆ, ਅਤੇ ਨਹੀਂ ਜੇ ਹੋ ਗਈ ਠੀਕ ਤਾਂ ਵੀ ਚੰਗਾ ਜੀ। ਅਤੇ ਫਿਰ ਆਪਾਂ ਕੱਪੜੇ ਤਾਂ ਚੱਲ ਧੋਣੇ ਆ। ਮੈਂ ਪਹਿਲਾਂ ਸੋਚਦੀ ਸੀ ਆਪਾਂ ਛੱਡ ਕੇ ਕੰਮ ਪੈ ਜਾਂ, ਕੰਮ ਵੱਧਦਾ ਹੀ ਆ, ਘੱਟਦਾ ਤਾਂ ਹੈ ਨਹੀਂ ਜੀ। ਦੇਖੋ ਕੰਮ ਕਰੇ ਨਾਲ ਹੀ ਕੰਮ ਹੋਗਾ ਜੀ। ਅਤੇ ਜੇ ਆਪਾਂ ਹੁਣ ਮੈਂ ਸੋਚਦੀ ਸੀ ਪਹਿਲਾਂ ਵੀ ਮੈਂ ਕਿਹਾ ਮੈਂ ਭਿਉਂ ਤਾਂ ਵੀ ਇਹ ਵੀ ਧੋਵਾਂਗੀ ਕਿਸ ਤਰ੍ਹਾਂ। ਚਲੋ ਪਹਿਲਾਂ ਵੀ ਦੇਖੋ ਆਪਾਂ ਧੋਂਦੀ ਸੀ ਹੱਥਾਂ ਨਾਲ, ਇਹ ਤਾਂ ਚੱਲ ਆਏਂ ਆ ਵੀ ਸਹਾਰਾ ਜਿਹਾ ਹੋ ਗਿਆ ਮਸ਼ੀਨ ਦਾ, ਹੈ ਨਾ, ਆਪਾਂ ਹੋਰ ਕੰਮ ਕਰ ਲੈਂਦੇ ਹਾਂ ਜੀ ਪਾ ਕੇ ਮਸ਼ੀਨ ਦੇ ਵਿੱਚ ਕੱਪੜੇ। ਅਤੇ ਪਹਿਲਾਂ ਦੇਖੋ ਆਪਣੀਆਂ ਮੰਮੀਆਂ ਹੋ ਗਈਆਂ ਅਤੇ ਆਪਣੀਆਂ ਹੋਰ ਵੀ ਸਾਰੇ ਆਪਾਂ ਹੱਥਾਂ ਨਾਲ ਹੀ ਧੋਂਦੇ ਹੁੰਦੇ ਸੀ। ਇਹ ਤਾਂ ਹੁਣ ਜੇ ਚੱਲ ਆਏਂ ਬਹੁਤ ਵੀ।
ਹੁਣ ਜੀ ਚੱਲੀਆਂ ਜੀ ਮਸ਼ੀਨਾਂ ਤਾਂ। ਅਤੇ ਚਲੋ ਮੈਂ ਆਖਿਆ ਚੱਲ ਧੋਣੇ ਤਾਂ ਹੈਗੇ ਹੀ ਆ, ਅਤੇ ਫਿਰ ਮੈਂ ਇਹਨਾਂ ਨੂੰ ਕੱਪੜਿਆਂ ਨੂੰ ਧੋਣ ਲੱਗ ਗਈ ਸੀ। ਅਤੇ ਮੇਰਾ ਪਰੇਸ਼ਾਨ ਮਨ ਆਏਂ ਵਾਰ ਵਾਰ ਪਈ ਗਿਆ, ਮੈਂ ਕਿਹਾ ਅੱਜ ਮੈਂ ਭਿਉਂਦੀ ਕੱਪੜੇ ਤੇ ਮੋਢੇ ਵੀ ਦਰਦ ਨਾਲ ਨਾ ਤਾਂ ਮੈਂ ਪਹਿਲਾਂ ਹੀ ਇਸ ਤਰ੍ਹਾਂ ਵੀ ਮੇਰੇ ਜ਼ਿਆਦਾ ਹੀ ਦਰਦ ਹੋਇਆ ਸੀ ਤਿੰਨ ਦਿਨ। ਉਹ ਵੈਸੇ ਮੈਨੂੰ ਦਵਾਈ ਗੱਲ ਵੀ ਡਾਕਟਰ ਨੇ ਕੱਲ੍ਹ ਵੀ ਮੇਰੇ ਦੋ ਇੰਜੈਕਸ਼ਨ ਲਾਇਆ ਅਤੇ ਬਦਲ ਕੇ ਦਵਾਈ ਦਿੱਤੀ ਪੱਥਰੀਆਂ ਦੀ। ਉਹ ਕਹਿੰਦੇ ਵੀ ਦੇਖੋ ਦਵਾਈ ਤੁਹਾਨੂੰ ਖਾਣੀ ਪਵੇਗੀ ਅਤੇ ਪੱਥਰੀਆਂ ਵੀ ਤੁਹਾਡੀਆਂ ਨਿਕਲ ਜਾਣਗੀਆਂ, ਵੀ ਪਾਣੀ ਵੱਧ ਤੋਂ ਵੱਧ ਪੀਣਾ। ਪਾਣੀ ਜੇ ਮੈਂ ਜ਼ਿਆਦਾ ਪੀਵਾਂ ਜੀ ਮੇਰਾ ਮਨ ਇੰਨਾ ਕੱਚਾ ਕੱਚਾ ਹੁੰਦਾ ਗਾ ਅਤੇ ਇਸ ਤਰ੍ਹਾਂ ਵੀ ਉਲਟੀ ਵਾਲੇ ਵਾਂਗੂ ਜ਼ਿਆਦਾ ਮਨ ਹੋਊਗਾ। ਵੈਸੇ ਫਿਰ ਵੀ ਡਾਕਟਰ ਕਹਿ ਰਹੇ ਵੀ ਘੱਟੋ ਘੱਟ ਪੰਜ ਛੇ ਲੀਟਰ ਤਾਂ ਤੁਹਾਨੂੰ ਪੀਣੀ ਪੀਣਾ, ਵੀ ਜੇ ਤੈਨੂੰ ਵੀ ਪੱਥਰੀਆਂ ਵੀ ਨਿ ਨਿਕਲ ਜਾਣਗੀਆਂ ਜੀ ਪੱਥਰੀਆਂ ਤਾਂ ਕਹਿ ਰਹੇ, ਅਤੇ ਵੀ ਪਾਣੀ ਵੱਧ ਤੋਂ ਵੱਧ ਪੀਣਾ, ਵੀ ਜਿੰਨਾ ਆਪਾਂ ਪਾਣੀ ਪੀਵਾਂਗੇ ਉਨਾ ਬਾਥਰੂਮ ਆਏਗਾ, ਵੀ ਪੱਥਰੀਆਂ ਨਿਕਲ ਜਾਣਗੀਆਂ। ਵੈਸੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਵੀ ਜੇ ਵਧੀਆ ਕੋਈ ਪੱਥਰੀ ਦੀ ਦਵਾਈ ਵੀ ਆਪਾਂ ਵੀ ਜਲਦੀ ਠੀਕ ਵੀ ਕਰਦੇ। ਅਤੇ ਆਏਂ ਆ ਵੀ ਰੋਜ਼ ਰੋਜ਼ ਤਾਂ ਦਰਦ ਵੀ ਨਹੀਂ ਸਹਿਆ ਜਾਂਦਾ, ਵੀ ਦਰਦ ਵੀ ਹੈ ਵੀ ਕੋਈ ਵੀ ਦਰਦ ਆ, ਵੀ ਆਪਣਾ ਸਿਰ ਦਰਦ ਕਰਨ ਲੱਗ ਜੇ ਤਾਂ ਨਾ ਤਾਂ ਆਪਣੇ ਸਿਰ ਦਰਦ ਕਰਾ ਦਿੰਦਾ ਜੀ। ਅਤੇ ਇੰਨਾ ਵੀ ਆਪਣਾ ਕੋਈ ਵੀ ਦਰਦ ਮਾੜਾ ਹੀ ਆ ਵੀ ਹੈ ਨਾ। ਅਤੇ ਮੈਨੂੰ ਤਾਂ ਰਾਤ ਤਿੰਨ ਰਾਤਾਂ ਹੋ ਗਈਆਂ ਸੀ ਵੀ ਮੈਂ ਸੌ ਕੇ ਨਹੀਂ ਦੇਖਿਆ ਸੀ। ਰਾਤ ਨੂੰ ਨਾ ਮੈਂ ਉੱਠ ਉੱਠ ਕੇ ਆਪਦੀ ਕਦੇ ਤਾਂ ਮੈਂ ਆਪਦੀ ਬੱਖੀ ਫੜ ਕੇ ਬੈਠ ਜਾਣਾ, ਕਦੇ ਮੈਂ ਆਪਦਾ ਪੇਟ ਇੰਨਾ ਦਰਦ, ਪੱਥਰੀ ਦਾ ਦਰਦ ਮੈਨੂੰ ਪਤਾ ਵੀ ਸਭ ਤੋਂ ਭੈੜਾ ਦਰਦ ਆ। ਪਹਿਲਾਂ ਮੇਰੀ ਮੰਮੀ ਦੇ ਸੀ, ਸੱਸ ਦੇ ਪੱਥਰੀਆਂ ਵਿਚਾਰੀ ਦੇ, ਉਹ ਵੀ ਉਹਦੇ ਵੀ ਬਹੁਤ ਜ਼ਿਆਦਾ ਦਰਦ ਹੁੰਦਾ ਹੁੰਦਾ ਸੀ। ਉਹ ਵੀ ਬ ਬੜਾ ਵੀ ਕਈ ਵਾਰ ਤਾਂ ਉਹਨਾਂ ਨੂੰ ਇੰਨੀਆਂ ਉਲਟੀਆਂ ਲੱਗਦੀਆਂ ਹੁੰਦੀਆਂ ਸੀ, ਇੰਨਾ ਉਹਦੇ ਮਨ ਵੀ ਕੱਚਾ ਹੁੰਦਾ ਸੀ। ਅਤੇ ਫਿਰ ਨਾ ਉਹ ਇੱਧਰੋਂ ਗਈ ਸੀ ਜੀ, ਗੰਗਾ ਨਗਰ ਤੋਂ ਕਢਾ ਕੇ ਲਿਆਈ ਸੀ। ਅਤੇ ਇਹ ਇੱਧਰ ਬਠਿੰਡੇ ਕੰਨੀ ਗੰਗਾ ਨਗਰ ਆ ਜੀ, ਉੱਥੋਂ ਕਢਵਾ ਕੇ ਲਿਆਈ ਸੀ ਅਤੇ ਗਲਾਸ ਗੈਲ ਕੱਢਦਾ ਹੁੰਦਾ ਸੀ। ਫਿਰ ਵੀ ਮੰਮੀ ਜੀ ਨੇ ਪਾਲਕ ਉਹਨਾਂ ਨੇ ਅਤੇ ਚੌਲ ਵੀ ਇਸ ਤਰ੍ਹਾਂ ਵੀ ਉਹਨਾਂ ਨੇ ਜਿਹੜੀ ਚੀਜ਼ ਤੋਂ ਪਰਹੇਜ਼ ਕਰਿਆ ਸੀ ਵੀ ਚੌਲ ਅਤੇ ਪਾਲਕ ਤਾਂ ਬਿਲਕੁਲ ਵੀ ਨਹੀਂ, ਬੈਂਗਣ ਨਹੀਂ ਖਾਣੇ। ਅਤੇ ਡਾਕਟਰ ਕੱਲ੍ਹ ਕਹਿ ਰਿਹਾ ਸੀ ਵੀ ਕੋਈ ਬੀ ਵਾਲੀ ਚੀਜ਼ ਨਹੀਂ, ਦੇਖ ਲਓ ਅੱਗੇ ਦੇਖ ਲਓ ਜਿਹੋ ਜਿਹੀ ਮਰਜ਼ੀ ਚੀਜ਼ ਖਾ ਲੈਂਦੇ ਸੀ, ਪਤਾ ਹੀ ਨਹੀਂ ਹੁੰਦਾ ਸੀ ਵੀ ਕਿਆ ਹੈ ਨਾ। ਹੁਣ ਤਾਂ ਮਾੜੀ ਜਿਹੀ ਚੀਜ਼ ਖਾ ਲੈਂਦੇ ਹਾਂ, ਕਦੇ ਕੋਈ ਬਿਮਾਰੀ ਬਣ ਜਾਂਦੀ ਹੈ, ਕਦੇ ਕੋਈ। ਹੁਣ ਮੈਨੂੰ ਡਾਕਟਰ ਕਹਿੰਦੇ ਵੀ ਤੁਸੀਂ ਨਾ ਤਾਂ ਬੈਂਗਣਾਂ ਦੀ ਸਬਜ਼ੀ ਖਾਣੀ ਆ ਅਤੇ ਨਾ ਪੁੱਤ ਚੌਲ ਖਾਣੇ ਆ, ਅਤੇ ਵੀ ਤੁਸੀਂ ਆਹ ਵੀ ਨਹੀਂ ਖਾਣਾ, ਵੀ ਟਮਾਟਰ ਨਹੀਂ ਖਾਣਾ। ਅਤੇ ਮੈਂ ਕਿਹਾ ਚਲੋ ਜੀ ਆਪਾਂ ਤਾਂ ਪਰਹੇਜ਼ ਰੱਖਾਂਗੇ ਤਾਂ ਹੈ ਨਾ, ਅਤੇ ਆਪਾਂ ਤਾਂ ਹੀ ਠੀਕ ਹੋਵਾਂਗੇ। ਮੈਂ ਹੁਣ ਟਮਾਟਰ ਵੀ ਆਪਾਂ ਵੀ ਚਲੋ ਸਬਜ਼ੀ ਥੋੜ੍ਹੇ ਹੀ ਪਾਇਆ ਕਰਾਂਗੇ ਹੈ ਨਾ। ਅਤੇ ਆਏਂ ਆ ਵੀ ਸਬਜ਼ੀ ਟਮਾਟਰ ਨਾਲ ਵਧੀਆ ਬਣ ਜਾਂਦੀ ਹੈ ਅਤੇ ਹੁਣ ਚੰਗੀ ਜਿਹੀ ਵੀ ਨਹੀਂ ਲੱਗਦੀ। ਅਤੇ ਚਲੋ ਆਪਦੇ ਪਰਹੇਜ਼ ਕਰ ਰੱਖਣਾ ਤਾਂ ਪਵੇਗਾ ਜੀ ਜੇ ਠੀਕ ਹੋਣਾ ਹੈ ਨਾ।
ਤੇ ਇੱਥੇ ਆਪਣੇ ਕੱਪੜੇ ਧੋਤੇ ਗਏ ਜੀ ਸਾਰੇ, ਤੇ ਆਪਾਂ ਬਾਲਟੀਆਂ ਬੂਲਟੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਰੱਖ ਦਾਂਗੇ ਜੀ। ਤੇ ਸਾਰੇ ਕੰਮ ਆਪਣੇ ਹੋ ਗਏ। ਤੇ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਆ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਇਕ ਤੇ ਸ਼ੇਅਰ ਵੱਧ ਤੋਂ ਵੱਧ ਕਰਨਾ ਜੀ। ਤੁਹਾਡੀ ਹੈਲਪ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ, ਤੇ ਤਾਂ ਹੀ ਮਨ ਕਰੇਗਾ ਜੀ ਆਪਣਾ ਵੀਡੀਓ ਬਣਾਉਣੇ ਨੂੰ, ਹੈ ਨਾ। ਤੇ ਨਹੀਂ ਤਾਂ ਫਿਰ ਮੈਨੂੰ ਤਾਂ ਵੀ ਐਂ ਜੇ ਲੱਗਦਾ ਵੀ ਚਲੋ ਜੇ ਤਾਂ ਵੀ ਉਹ ਨਹੀਂ ਸਬਸਕ੍ਰਾਈਬਰ ਵਧਣਗੇ, ਆਪਾਂ ਬਣਾ ਲਾਂਗੇ ਵੀਡੀਓ, ਨਹੀਂ ਤਾਂ ਆਪਾਂ ਛੱਡ ਦਾਂਗੇ ਜੀ, ਹੈ ਨਾ। ਅਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਅਤੇ ਵੱਧ ਤੋਂ ਵੱਧ ਸ਼ੇਅਰ, ਲਾਇਕ ਅਤੇ ਸਬਸਕ੍ਰਾਈਬਰ ਜ਼ਰੂਰ ਕਰਨਾ ਜੀ ਜਿਹੜੇ ਨਿਊ ਆਏ ਆ। ਅਤੇ ਚਲੋ ਜੀ, ਆਪਾਂ ਕੱਪੜੇ ਆਪਣੇ ਧੋਤੇ ਗਏ ਜੀ। ਇੱਥੇ ਦੀਦੀ ਸੁੱਕਣੇ ਪਾ ਆਏ ਜੀ ਕੋਠੇ 'ਤੇ। ਤੁਹਾਨੂੰ ਦੱਸਿਆ ਹੀ ਆ ਵੀ ਚੱਲ ਵਿਚਾਰੀ ਦੀਦੀ ਥੋੜ੍ਹੀ ਬਹੁਤੀ ਹੈਲਪ ਕਰਾ ਦਿੰਦੀ ਆ, ਕੰਮ ਕਰ ਲੈਂਦੀ ਆ, ਹੈ ਨਾ। ਊਂ ਤਾਂ ਵਿਚਾਰੀ ਤੋਂ ਕਿਆ ਦੱਸਾਂ ਜੀ, ਹੈ ਨਾ। ਅਤੇ ਵਿਚਾਰੀ ਥੋੜ੍ਹੀ ਜਿਹੀ ਉਹ ਆ, ਭੋਲੀ ਜਿਹੀ ਆ, ਅਤੇ ਕੰਮ ਮਾੜਾ ਮੋਟਾ ਕਰਾ ਦਿੰਦੀ ਆ ਜੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕੰਮ ਕਰ ਲੈਂਦੀ ਆ। ਉਹ ਕੋਠੇ 'ਤੇ ਚੱਲ ਲੈ ਜਾਏਗੀ ਇਹਨਾਂ ਨੂੰ, ਅਤੇ ਫਿਰ ਮੈਂ ਸੁੱਕਣੇ ਪਾ ਆਵਾਂਗੀ। ਇਹ ਨਾ ਕੂਲਰ ਚੱਲ ਰਿਹਾ ਸੀ ਜੀ, ਅਤੇ ਹਰਦੀਪ ਦਾ ਡੈਡੀ ਤਿੰਨ ਵਜੇ ਉੱਠ ਕੇ ਪਾਣੀ ਭਰਾ ਜੀ ਵਿਚਾਰਾ, ਅਤੇ ਫਿਰ ਬਾਅਦ ਮੇ ਨਾ ਢਾਈ ਵਜੇ ਉੱਠ ਖੜਾ ਪਈ, ਹਮਾਰੀ ਗਲੀ 'ਚ ਨਾ ਢਾਈ ਵਜੇ ਪਾਣੀ ਆਵਾ, ਅਤੇ ਫਿਰ ਤਾਂ ਕਰਕੇ ਉਹ ਫਿਰ ਹੁਣ ਪਿਆ ਸੀ ਕੂਲਰ ਚੱਲ ਰਿਹਾ, ਮੈਂ ਬੰਦ ਨਹੀਂ ਕਰਿਆ, ਮੈਂ ਕਿਹਾ ਚਲੋ ਪਿਆ ਪਏ ਰਹਿਣ ਦੇ, ਹੈ ਨਾ। ਅਤੇ ਵੀ ਚੱਲ ਉਹਨਾਂ ਨੇ ਤਾਂ ਡਿਊਟੀ ਬਾਹਰ ਡਿਊਟੀ ਵੀ ਕਰਨੀ ਆ, ਮਾੜਾ ਮੋਟਾ ਵੀ ਚੱਲ ਵਿਚਾਰਾ ਘਰੇ ਪਾਣੀ ਪੂਣੀ ਭਰ ਦਿੰਦਾ ਗਾ ਸੰਦੇਹਾ ਉੱਠ ਕੇ ਜਲਦੀ। ਅਤੇ ਵੀ ਢਾਈ ਵਜੇ ਉੱਠੇਗਾ, ਪੌਣੇ ਤਿੰਨ ਵਜੇ ਪੂਰੇ ਪਾਣੀ ਆਏਗਾ। ਹੁਣ ਸਵੇਰ ਟਾਈਮ ਦਾ ਪਾਣੀ ਹੋਇਆ ਪਿਆ ਜੀ। ਚਲੋ ਜੀ, ਆਪਾਂ ਇਹ ਪਾਣੀ ਸਾਰਾ ਡੋਲਤਾ ਜੀ, ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਟੱਪ ਨੂੰ ਆਪਾਂ ਮਾਂਜ ਦਾਂਗੇ। ਟੱਪ ਨਾ ਪਤਾ ਨਹੀਂ ਕਾਸ ਤੋਂ ਗੰਦਾ ਬੜਾ ਹੋਇਆ ਪਿਆ ਜੀ, ਵਿੱਚ ਨਾ ਕਾਈ ਜਿਹੀ ਲੱਗੀ ਪਈ ਆ, ਪਤਾ ਨਹੀਂ ਤਾਂ ਆਪਾਂ ਭਰ ਕੇ ਰੱਖ ਦਿੰਦੇ ਹਾਂ ਪਾਣੀ ਦਾ ਟੱਪ। ਅਤੇ ਪਾਣੀ ਆਏਂ ਆ ਵੀ ਜਿੰਨਾ ਆਪਾਂ ਵੱਧ ਪਾ ਵੀ ਪਾਣੀ ਭਰ ਕੇ ਰੱਖਾਂਗੇ, ਹੈ ਨਾ, ਅਤੇ ਆਪਾਂ ਨੂੰ ਸਾਰੇ ਕਾਸੇ ਕੰਮ ਲਈ ਪਾਣੀ ਦੀ ਲੋੜ ਪੈਂਦੀ ਹੈ ਜੀ। ਅਤੇ ਕੰਮ ਦੇਖ ਭਾਂਡਾ ਠੀਕਰ ਧੋਣਾ, ਲੀੜਾ ਕੱਪੜਾ ਧੋਣਾ, ਤਾਂ ਵੀ ਆਪਾਂ ਨੂੰ ਪਾਣੀ ਚਾਹੀਦਾ ਜੀ। ਅਤੇ ਬਸ ਅਤੇ ਮੈਂ ਨਾ ਇਹ ਟੱਪ ਭਰ ਕੇ ਰੱਖ ਲੈਂਦੀ ਹਾਂ ਕਈ ਵਾਰ, ਅਤੇ ਹੁਣ ਨਾ ਇਹਦੇ ਵਿੱਚ ਪਤਾ ਨਹੀਂ ਕਾਈ ਜਿਹੀ ਲੱਗਣ ਲੱਗ ਗਈ, ਅਤੇ ਇਹਨੂੰ ਸਾਫ਼ ਕਰਨੇ ਵਾਸਤੇ ਨਾ ਵੀ ਦੱਸਿਓ ਵੀ ਜੀ ਵਧੀਆ ਜੀ ਕੋਈ ਸਾਫ਼ ਕਿਸ ਚੀਜ਼ ਨਾਲ ਹੋਏਗਾ ਜੀ। ਅਤੇ ਵੈਸੇ ਨਾ ਇਹ ਥੋੜ੍ਹਾ ਥੋੜ੍ਹਾ ਤਾਂ ਸਾਫ਼ ਹੋ ਗਿਆ ਜੀ, ਅਤੇ ਬਸ ਇਹ ਚੰਗੀ ਤਰ੍ਹਾਂ ਨਹੀਂ ਸਾਫ਼ ਹੁੰਦਾ, ਪਤਾ ਨਹੀਂ ਤਾਂ ਕਿਉਂ, ਪਤਾ ਨਹੀਂ। ਮੈਂ ਪਾਣੀ ਦਾ ਵੀ ਡੇਲੀ ਭਰ ਕੇ ਰੱਖਦੀ ਸੀ, ਹੁਣ ਮੈਂ ਆਖਿਆ ਮੈਂ ਇਹਨੂੰ ਭਰ ਕੇ ਨਹੀਂ ਰੱਖਿਆ ਕਰਦੀ, ਬਸ ਜਿਹੜਾ ਪਾਣੀ ਹੋਇਆ ਕਰੇਗਾ ਆਪਾਂ ਵੀ ਵਰਤ ਲਿਆ ਕਰਾਂਗੇ, ਬਾਅਦ ਮੈਨੂੰ ਵੀ ਵੀ ਮੂਧਾ ਮਾਰ ਦਿਆ ਕਰਾਂਗੇ ਧੋ ਸਮਾਰ ਕੇ।
ਤੇ ਇਹ ਵੀ ਹੁਣ ਵੀ ਭਰਿਆ ਪਿਆ ਸੀ ਇਹ ਟੱਬ ਪਾਣੀ ਨਾਲ, ਮੈਂ ਸਾਰਾ ਵੀ ਵਰਤ ਲਿਆ ਵੀ ਹੁਣ ਮੈਂ ਧੋ ਸਮਾਰ ਕੇ ਰੱਖਤਾ ਜੀ। ਇਹ ਡਸਟਬਿਨ ਆ, ਇਹਨਾਂ ਨੂੰ ਧੋ ਸਮਾਰ ਕੇ ਆਪਾਂ ਰੱਖ ਦਾਂਗੇ ਜੀ। ਇੱਕ ਤਾਂ ਇਹ ਆਪਾਂ ਜਿਹੜਾ ਢੱਕਣ ਵਾਲਾ ਇਹ ਤਾਂ ਆਪਾਂ ਰਸੋਈ 'ਚ ਰੱਖਿਆ ਹੋਇਆ ਜੀ, ਉਹ ਬਾਹਰ ਰੱਖਿਆ ਹੋਇਆ ਜੀ। ਤੇ ਇਹਨਾਂ ਨੂੰ ਵੀ ਆਪਾਂ ਧੋ ਸਮਾਰ ਕੇ ਤੇ ਰੱਖ ਲਾਂਗੇ ਜੀ। ਤੇ ਵੀਡੀਓ ਦਾ ਕਰਾਂਗੇ ਆਪਾਂ ਇੱਥੇ ਐਂਡ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਤੇ ਚਲੋ ਜੀ, ਬਾਏ ਬਾਏ, ਓਕੇ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਤੇ ਲਾਇਕ ਕਰਨਾ ਤੇ ਇੱਥੇ ਆਪਾਂ ਐਂਡ ਕਰਦੇ ਹਾਂ ਤੇ ਮਿਲਾਂਗੇ ਜੀ ਆਪਾਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ।